ਹਾਂਜੀ, ਸਤਿ ਸ਼੍ਰੀ ਅਕਾਲ ਭਰਾ ਸਾਰਿਆਂ ਨੂੰ, ਸਵਾਗਤ ਆ ਜੀ ਤੁਹਾਡਾ ਆਪਣੀ ਨਵੀਂ ਵੀਡੀਓ 'ਚ। ਹੋਰ ਠੀਕ ਠਾਕ ਜੀ ਸਾਰੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਆ ਕਰ ਲਓ ਚੈੱਕ ਹੰਟਰ ਵਾਲੀ ਭਾਈ, ਜਮਾਂ ਚੋਖਰ ਤੇ ਚੱਲਦੀ ਆ। ਤੁਸੀਂ ਯਾਰ ਜਮਾਂ ਸਿਰਾ ਲੱਗਿਆ ਪਿਆ ਇਹ ਜੀ। ਹੱਡ ਕਿਸੇ ਕਿਸੇ ਪਸ਼ੂ ਦੇ ਕੁਦਰਤੀ ਆਉਂਦੇ ਨੇ, ਉਹੀ ਆਪ ਹੀ ਵਧੀ ਜਾਂਦੀ ਆ ਦਿਨੋਂ ਦਿਨ। ਨਿੱਗਰ ਵੀ ਬਹੁਤ ਆ ਇਹ, ਤਾਂ ਹੀ ਮੈਂ ਕਹਿੰਦਾ ਜੀ ਕਾਲੀ ਤੇ ਵਧੀਆ ਟੀਕਾ ਭਰਾਵਾਂਗੇ ਐਤਕੀ। ਫਿਰ ਹੰਟਰ ਦਾ ਰਿਪੀਟ ਮਾਰ ਗਈ ਉਹ, ਤੇ ਕਿਸੇ ਸਰਕਾਰੀ ਸੀਮਨ ਤੋਂ ਉਹਦਾ ਰਿਕਾਰਡ ਹੀ ਨਹੀਂ ਮੈਨੂੰ ਲੱਭਿਆ, ਉਹ ਤੋਂ ਰਹਿ ਗਈ। ਲੇਵਾ ਲੂਵਾ ਬਹੁਤ ਸੋਹਣਾ ਇਹਦਾ। ਹੋਰ ਠੀਕ ਠਾਕ ਜੀ ਸਾਰੇ? ਉਮੀਦ ਆ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਕੱਲ੍ਹ ਯਾਰ ਇੱਕ ਦੋ ਕੰਮ ਕਰਨ ਵਾਲੇ ਫੁਹਾਰੇ ਜਿਹੇ ਪੱਟ ਤੇ ਇੱਥੋਂ, ਤੇ ਇਹ ਲਾਇਆ ਇੱਥੇ, ਆਹ ਲਾਤੇ ਆ ਵੱਡੀ ਪੈਪ ਤੇ, ਉਹ ਲਾਤੇ ਆ। ਇਹਨਾਂ ਦਾ ਚੱਕਰ ਆ ਯਾਰ, ਮੈਂ ਇਹ ਲਾ ਕੇ ਅੱਜ ਭਲਕੇ ਸ਼ਾਇਦ ਅੱਜ ਲੈ ਆਵਾਂ ਤੇ ਉਹ ਨੋਜ਼ਲ ਵਾਲੇ ਲੈ ਕੇ ਆਉਂਗਾ। ਪਿਛਲੀ ਵਾਰੀ ਹੋਇਆ ਕਿ ਨੋਜ਼ਲ ਵਾਲੇ ਤਾਂ ਪਏ ਸੀ ਘਰੇ ਯਾਰ, ਪੰਗਾ। ਮੈਂ ਚੱਕ ਕੇ ਉਹ ਸਣੀ ਪੈਪਾਂ ਪੂਪਾਂ ਕਬਾੜੀਏ ਨੂੰ ਦੇ ਤੇ। ਮੈਂ ਕਿਹਾ ਯਾਰ ਇਹ ਨੋਜ਼ਲ ਵਾਲਿਆਂ ਤੋਂ ਕੀ ਕਰਾਉਣਾ। ਤੇ ਆਹ ਹੁਣ ਪਿੱਦੀ ਕਰਕੇ ਮੈਨੂੰ ਇਹ ਪੰਗਾ ਲੈਣਾ ਪਿਆ ਫੁਹਾਰਿਆਂ ਦਾ ਦੁਬਾਰੇ, ਕਿਉਂਕਿ ਇਹ ਬਹੁਤ ਜ਼ਿਆਦਾ ਸਟਰੈਸ ਮੰਨਦੀ ਆ, ਕਿਉਂਕਿ ਸੂਣ ਵਾਲੀ ਕਰਕੇ ਨਾ ਹੁਣ ਦਿਨ ਨੇੜੇ ਆਈ ਜਾਂਦੇ ਆ ਇਹਦੇ। ਇਹਦੇ ਰਹਿ ਗਏ ਆ ਸਾਰੇ ਹੀ ਪੈਂਹਠ ਕੁ ਦਿਨ ਰਹਿ ਗਏ ਮੈਨੂੰ ਲੱਗਦਾ, ਤੇ ਪੰਤਾਲੀ ਦਿਨਾਂ ਦੇ ਛੱਡਾਂਗੇ ਆਪਾਂ ਇਹਨੂੰ ਚੋਣੀ। ਉਹਦੇ ਕਰਕੇ ਇਹ ਹੈਲਦੀ ਬਹੁਤ ਆ ਦੁਪਹਿਰੇ ਫਿਰ। ਤੇ ਕੱਲ੍ਹ ਦੇਖ ਲਓ ਇਹ ਜਮਾਂ ਵੀ ਐਂ ਜਾਣੀ ਕਿ ਪੂਰੀ ਕੂਲਿੰਗ 'ਚ ਖੜੀ ਸੀਗੀ, ਜਮਾਂ ਨਹੀਂ ਹਿੱਲੀ ਹੈਗੀ। ਮੈਨੂੰ ਐਂ ਲੱਗਾ ਯਾਰ ਕਾਹਨੂੰ ਹੈ ਨਾ ਪਸ਼ੂ ਖਰਾਬ ਕਰਨਾ, ਤੇ ਇਹ ਫਿਰ ਮੈਂ ਇੱਥੇ ਸੈਂਟਰ 'ਚ ਲਾਤੇ। ਹੁਣ ਜਦੋਂ ਚੱਲਦੇ ਆ ਇਹ, ਨਾ ਤਾਂ ਉੱਧਰ ਨੂੰ ਪਾਣੀ ਬਾਹਲਾ ਮਾਰਦੇ ਆ ਨਾ ਇੱਧਰ ਨੂੰ। ਆਹ ਜਿਹੜੀ ਆਹ ਬਾਥਰੂਮ ਵਾਲੀ ਢਾਲ ਜੀ ਬਣੀ ਹੋਈ ਆ, ਇਹਦੇ 'ਚ ਹੀ ਪਾਣੀ ਵਧੀਆ ਚੱਲੀ ਗਿਆ ਇੱਧਰ ਨੂੰ। ਨਾਲੇ ਇਹਨਾਂ ਦੋਨਾਂ 'ਤੇ ਪਈ ਜਾਂਦਾ ਸੀ ਕੱਲ੍ਹ, ਇਹ ਵੀ ਟੈਕ ਕੇ ਖੜੀਆਂ ਸੀ ਆਹ। ਤੇ ਬਾਕੀ ਵਧੀਆ ਠੀਕ ਠਾਕ ਆ ਭਰਾ। ਆਹ ਪਤਾ ਨਹੀਂ ਤਾਰਾਂ ਕਰਦੀ ਆ, ਹੁਣ ਹੀ ਆਇਆ ਮੈਂ ਦੁੱਧ ਪਾ ਕੇ, ਲੱਗਦਾ ਤਾਂ ਤਾਰਾਂ ਹੀ ਨੇ। ਆਹ ਦੇ ਜਦੋਂ ਮੈਂ ਨਾ ਤੁਹਾਨੂੰ ਤਾਰਾਂ ਦਾ ਪੁੱਛਦੇ ਹੁੰਦੇ ਆ ਵੀ ਬਾਈ ਐਂ ਕਰਕੇ ਹੈ ਨਾ, ਐਂ ਬਾਈ ਉੱਤੇ ਤਾਰ ਦੇ ਐਂ ਚੱਪਲ ਰੱਖ ਕੇ ਦੇਖ ਲਿਆ ਕਰੋ। ਆਹ ਦੇ ਹਜੇ ਜੈਲ ਆ ਵੀ ਕਹਿ ਲਈਏ ਜਾਲਾ ਟਾਈਪ ਆ, ਇਹ ਤਾਰਾਂ ਕੱਢੂਗੀ ਇਹ ਜਾਂ ਫਿਰ ਇਹਦਾ ਇਹਦਾ ਇਹ ਨਹੀਂ ਪਤਾ ਹੈਗਾ। ਇਹਦਾ ਇਹੋ ਜਿਹੀ ਗਾਂ ਆ, ਇਹ ਪਿਛਲੀ ਵਾਰ ਨੌਵੇਂ ਮਹੀਨੇ ਤੱਕ ਹੀ ਇਹੋ ਜਿਹਾ ਕੋ ਕੱਢੀ ਗਈ ਆ, ਸੀਗੀ ਗੱਭਣ ਇਹ ਐਨ ਐਂਡ ਤੱਕ, ਸੂਣ ਤੋਂ ਦਸ ਦਿਨ ਪਹਿਲਾਂ, ਪੰਜ ਦਿਨ ਪਹਿਲਾਂ ਵੀ ਇਹੋ ਜਿਹਾ। ਆਹ ਮੈਂ ਤੁਹਾਨੂੰ ਜਾਲਾ ਦਿਖਾ ਦਿੰਦਾ, ਇਹੋ ਜਿਹਾ ਜਾਲਾ ਇਹ ਕੱਢੀ ਗਈ ਆ ਬਸ। ਆਹ ਜਿਵੇਂ ਆ ਬਰੀਕ ਤਾਰ ਜੀ ਆ, ਜਾਲਾ ਪੂਰਾ ਸਾਫ਼ ਹੁੰਦਾ ਇਹਦਾ। ਤੇ ਬਾਕੀ ਵਧੀਆ, ਹੁਣ ਖਾ ਪੀ ਕੇ ਬੈਠੀਆਂ ਨੇ। ਟਾਈਮ ਹੋਇਆ ਵਾ ਦੇਖ ਲਓ ਸੱਤ ਵੱਜ ਕੇ ਬਾਈ ਮਿੰਟ, ਤੇ ਹੁਣ ਆਰਾਮ ਨਾਲ ਇਹ ਪਈਆਂ ਨੇ, ਕਦੋਂ ਦੀਆਂ ਪਈਆਂ ਨੇ, ਯਾਨੀ ਕਿ ਆਪਾਂ ਤਾਂ ਹੁਣ ਆ ਕੇ ਮੈਂ ਇੱਧਰ ਆਇਆ ਵਾਂ, ਦੁੱਧ ਪਾ ਕੇ ਆਇਆ ਜਦੋਂ, ਤੇ ਇਹ ਤਾਂ ਨਹੀਂ ਬਹੁਤ ਟਾਈਮ ਦੀਆਂ ਬੈਠੀਆਂ ਹੋਣਗੀਆਂ। ਜੇ ਆਪਾਂ ਟਾਈਮ ਨਾਲ ਯਾਰ ਵਿਹਲੇ ਹੋ ਜਾਂਗੇ, ਕੋਈ ਇਹ 'ਚ ਘਾਟਾ ਨਹੀਂ ਹੈਗਾ ਬਾਈ। ਕੋਈ ਸੌ ਬੰਦਾ ਕੰਮ ਕਰਦਾ ਵਾ। ਇੱਕ ਵੀਡੀਓ ਜੀ ਦੇਖੀ ਸੀ, ਕਹਿੰਦਾ ਬੰਦੇ ਨੇ ਕਿਹਾ ਸੀ, ਕਹਿੰਦਾ ਜੇ ਆਪਾਂ ਜਿੰਨੀ ਜਲਦੀ ਉੱਠ ਕੇ ਕੰਮ ਨਿਬੇੜਾਂਗੇ ਹੈ ਨਾ, ਆਪਾਂ ਦੁਨੀਆ ਤੋਂ ਦੋ ਕਦਮ ਅੱਗੇ ਰਹਾਂਗੇ ਬਾਈ। ਤੇ ਕਿਉਂਕਿ ਆਪਾਂ ਸਾਰਿਆਂ ਨਾਲੋਂ ਪ ਤੇਜ਼ ਕੰਮ ਨਿਬੇੜ ਕੇ ਕਹਿ ਲਓ ਵੀ ਛੇਤੀ ਵਿਹਲੇ ਹੋ ਕੇ ਆਪਦਾ ਹੋਰ ਕੰਮ ਨਿਬੇੜ ਲੈਣੇ ਆ ਕਈ ਹੈ ਨਾ। ਸਮਾਂ 'ਤੇ ਬੰਦਾ ਗੋਹਾ ਹੀ ਨਹੀਂ ਚੱਕ ਹੁੰਦਾ ਗਿਆਰਾਂ ਗਿਆਰਾਂ ਵਜੇ ਤਾਈਂ, ਉਹਦਾ ਕੀ ਫਾਇਦਾ ਫਿਰ ਪਸ਼ੂ ਰੱਖਿਆ ਦਾ ਹੈ ਨਾ। ਅੱਜ ਝਾੜੂ ਟੁੱਟ ਗਿਆ ਸੀਗਾ, ਝਾੜੂ ਨਹੀਂ ਵੱਜਿਆ ਅੱਜ, ਥੋੜ੍ਹਾ ਥੋੜ੍ਹਾ ਮਾਰਿਆ ਸੀਗਾ ਤੇ ਲਿਆਉਣ ਵਾਲਾ ਵਾ, ਝਾੜੂ ਘਸ ਗਿਆ ਸੀ ਕੱਲ੍ਹ, ਮੈਂ ਭੁੱਲ ਗਿਆ ਤੇ ਭੁੱਲ ਮੈਂ ਹੁਣ ਵੀ ਗਿਆ, ਲਿਆਉਣਾ ਦਿਨੇ ਅੱਜ। ਬਾਕੀ ਵਧੀਆ ਭਰਾ, ਵਧੀਆ ਚੱਲੀ ਜਾਂਦਾ ਵਾ। ਤੇ ਕਮੈਂਟ ਆਪਣਾ ਦਿਲਪ੍ਰੀਤ ਕੌਰ ਇਸ I D ਤੋਂ ਆ ਕਮੈਂਟ, ਖੜ੍ਹ ਜਾਓ। ਇਹ ਕਹਿੰਦੇ ਆ ਜੀ, ਵੀਰ ਸਾਡੀ ਗਾਂ ਦੋ ਮਹੀਨੇ ਦੀ ਸੂਈ ਹੋ ਗਈ ਤੇ ਤੇਰ੍ਹਾਂ ਦਿਨ ਦੀ ਗੱਭਣ ਹੋ ਗਈ। ਤੇਰ੍ਹਾਂ ਦਿਨ ਦੀ ਗੱਭਣ ਤਾਂ ਜੀ ਆਪਾਂ ਮੰਨ ਨਹੀਂ ਸਕਦੇ ਹੈਗੇ ਜਿੰਨਾ ਟਾਈਮ ਵਾਹੀਆ ਨਾ ਲੰਘੇ। ਵਾਹੀਆ ਜਦੋਂ ਲੰਘੂਗਾ ਉਦੋਂ ਹੀ ਪਤਾ ਲੱਗਣਾ ਵਾ। ਕਈ ਵਾਰੀ ਜਾਲਾ ਜੂਲਾ ਜਿਹੜਾ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਪਸ਼ੂ ਕੱਢਦਾ ਵਾ ਤੇ ਉਹਦਾ ਆਪਾਂ ਨੂੰ ਬਾਹਲਾ ਯਕੀਨ ਨਹੀਂ ਹੁੰਦਾ ਹੈਗਾ। ਯਕੀਨ ਤਾਂ ਮੈਨੂੰ ਇਹਦਾ ਨਹੀਂ ਹੈਗਾ, ਹੁਣ ਜਾਲਾ ਜਿਹਾ ਦਿਖਾਈ ਜਾਂਦੀ ਆ ਹੈ ਨਾ। ਤੇ ਉਹਨੂੰ ਤੇਰ੍ਹਾਂ ਦਿਨ ਦੀ ਗੱਭਣ ਨਾ ਮੰਨੋ, ਜਦੋਂ ਉਹਦਾ ਵਾਹੀਆ ਲੰਘ ਗਿਆ ਉਹਨੂੰ ਉਦੋਂ ਹੀ ਗੱਭਣ ਮੰਨਿਓ ਬਸ, ਠੀਕ ਆ ਜੀ। ਕਹਿੰਦੇ ਤੇਰ੍ਹਾਂ ਦਿਨ ਦੀ ਗੱਭਣ ਤੇ ਬਹੁਤ ਜ਼ਿਆਦਾ ਦੁੱਧ ਟੁੱਟ ਗਈ, ਸਾਹੀਵਾਲ ਕ੍ਰੋਸ ਹੈ, ਪੰਦਰਾਂ ਕਿੱਲੋ ਦੁੱਧ ਸੀ, ਛੇ ਕਿੱਲੋ ਦੁੱਧ ਹੁਣ ਦੇ ਰਹੀ ਹੈ ਦੋਨੋਂ ਟਾਈਮ ਦਾ। ਇਹ ਸਾਹੀਵਾਲ ਵਗੈਰਾ ਦਾ ਜੀ ਆਪਾਂ ਤਾਂ ਕੁਛ ਕਹਿੰਦੇ ਹੀ ਨਹੀਂ ਹੈਗੇ ਨੇ, ਇਹ ਤਾਂ ਮਰਜ਼ੀ ਦੀਆਂ ਮਾਲਕ ਹੁੰਦੀਆਂ ਨੇ। ਜਿੱਦੇ ਆਪਾਂ ਟੀਕਾ ਭਰਾ ਤਾ ਇਹਨਾਂ ਨੇ ਤਾਂ ਉਦੋਂ ਹੀ ਹੱਥ ਚੱਕ ਜਾਣਾ, ਮੱਝ ਵਾਲਾ ਹਾਲ ਹੁੰਦਾ ਇਹਨਾਂ ਦਾ। ਇੱਥੇ ਆ ਕੇ ਮੈਂ ਪਿੱਟਦਾ ਹੁੰਦਾ ਵੀ ਹਰੇਕ ਕਹੀ ਜਾਂਦਾ ਫੈਟ ਨਹੀਂ ਹੈਗੀ ਦੁੱਧ ਦੀ ਐਚ ਐਫ ਦੀ ਜਾਂ ਹੈ ਨਾ, ਜਾਂ ਵੱਧ ਦੁੱਧ ਵਾਲੀਆਂ ਦੀ ਫੈਟ ਨਹੀਂ ਹੁੰਦੀ ਹੈਗੀ, ਸਾਹੀਵਾਲ ਲੈ ਲਓ ਜਾਂ ਜਰਸੀ ਲੈ ਲਓ, ਉਹਨਾਂ ਦਾ ਇਹੀ ਪੰਗਾ ਬਾਈ। ਜਰਸੀ ਵੀ ਸੇਮ ਹੀ ਆ, ਸਾਹੀਵਾਲ ਵੀ ਸੇਮ ਹੀ ਆ। ਦੁੱਧ ਇਹਨਾਂ ਦਾ ਗਾੜ੍ਹਾ ਵਾ ਤਾਂ ਇਹਨਾਂ ਨੇ ਭੱਜਣਾ ਵੀ ਉਨੀ ਛੇਤੀ ਆ, ਇਹ ਚੱਕਰ ਹੁੰਦਾ ਜੀ। ਇਹਨਾਂ ਦਾ ਤਾਂ ਰੱਬ ਹੀ ਰਾਖਾ ਵਾ ਕਹਿ ਲਓ ਵੀ ਬਸ। ਇਹ ਤਾਂ ਜਿੱਦੇ ਟੀਕਾ ਲਵਾ ਤਾ ਤੁਸੀਂ, ਮੈਨੂੰ ਲੱਗਦਾ ਤੁਹਾਡੀ ਕਨਸੀਵ ਕਰ ਗਈ ਹੋਣੀ ਆ, ਕਿਉਂਕਿ ਤਾਂ ਹੀ ਇੰਨੀ ਛੇਤੀ ਇਹ ਟੁੱਟੀ ਆ ਦੁੱਧ, ਨਹੀਂ ਇੰਨੀ ਛੇਤੀ ਤਾਂ ਨਹੀਂ ਦੁੱਧ ਥੱਲੇ ਆਉਣਾ ਚਾਹੀਦਾ। ਬਾਕੀ ਗਰਮੀ ਵੀ ਆ, ਕਹਿ ਨਹੀਂ ਸਕਦੇ ਕੁਛ, ਤੇ ਇਹੀ ਚੱਕਰ ਆ ਜੀ ਸਾਹੀਵਾਲ ਦਾ। ਬਾਕੀ ਆਪਾਂ ਕੁਛ ਕਹਿ ਨਹੀਂ ਸਕਦੇ ਜੀ, ਮੈਨੂੰ ਨਾ ਆਪਾਂ ਰੱਖੀਆਂ ਕਦੇ, ਮੈਨੂੰ ਨੌਲੇਜ ਵੀ ਇਹਨਾਂ ਦੀ ਘੱਟ ਹੀ ਆ ਵੀ ਕੀ ਹਿਸਾਬ ਕਿਤਾਬ ਹੁੰਦਾ ਇਹਨਾਂ ਦਾ।
ਗੁਰਪ੍ਰੀਤ ਬਰਾੜ ਬਾਈ ਕਹਿੰਦਾ ਕਾਲੀ ਕਿੰਨੇ ਟਾਈਮ ਦੀ ਗੱਭਣ ਆ ਬਾਈ ਜੀ? ਕਾਲੀ ਵੀਰੇ ਛੇ ਮਹੀਨੇ ਤੇਰ੍ਹਾਂ ਚੌਦਾਂ ਦਿਨ ਦੀ ਗੱਭਣ ਆ ਜੀ, ਚੌਦਾਂ ਦਿਨ ਦੀ ਸ਼ਾਇਦ। ਉਹ ਸੌਰੀ ਯਾਰ, ਹੋਰ ਹੀ ਪਾਸੇ। ਛੇ ਮਹੀਨੇ ਚੌਦਾਂ ਦਿਨ ਤੈਨੂੰ ਸੂਈ ਨੂੰ ਹੋ ਗਏ, ਇੱਕ ਮਹੀਨੇ ਸ਼ਾਇਦ ਤੇਰ੍ਹਾਂ ਜਾਂ ਚੌਦਾਂ ਦਿਨ ਦੀ ਗੱਭਣ ਆ ਇਹ। ਮੈਂ ਕੱਲ੍ਹ ਦੇਖਿਆ ਸੀ ਐਪ 'ਤੇ, ਇੱਕ ਮਹੀਨੇ ਤੇਰ੍ਹਾਂ ਜਾਂ ਚੌਦਾਂ ਦਿਨ ਦੀ ਗੱਭਣ ਆ ਇਹ। ਅਤੇ ਇਹ ਤਾਂ ਬਾਈ ਜਦ ਬਿਮਾਰ ਹੋਈ ਹੈ ਨਾ, ਉਦੋਂ ਇਹਨੂੰ ਨਮੂਨੀਆ ਹੋ ਗਿਆ ਜਦ ਸੂਈ ਆ ਇਹ, ਨਹੀਂ ਤਾਂ ਇਹ ਤਾਂ ਦਬਦੀ ਨਹੀਂ ਸੀ। ਪਿਛਲੇ ਸਾਲ ਆਪਾਂ ਇਹ ਸੋਲਾਂ ਕਿੱਲੋ 'ਤੇ ਡਰਾਈ ਕੀਤੀ ਸੀਗੀ। ਇਹਦਾ ਇਹ ਆ ਪੱਕਾ ਵੀ ਜਾਣੀ ਕਿ ਇਹਨੇ ਐਂਡ ਤੱਕ ਦੁੱਧ ਆਈਂ ਦੇਈ ਜਾਣਾ। ਜਿਹੜਾ ਹੁਣ ਤੁਹਾਨੂੰ ਕੱਲ੍ਹ ਦੁੱਧ ਦਿਖਾਇਆ, ਸਵਾ ਕੁ ਸੱਤ ਕਿੱਲੋ ਦੁੱਧ ਹੁੰਦਾ ਇਹਦਾ ਡੰਗ ਦਾ, ਅਤੇ ਇਹਨੇ ਵੱਧ ਤੋਂ ਵੱਧ ਤੇਰ੍ਹਾਂ ਕਿੱਲੋ ਅਤੇ ਬਸ ਇੱਥੇ ਤੱਕ ਇਹਨੇ ਦੁੱਧ ਦੇਈ ਜਾਣਾ, ਕਿਉਂਕਿ ਐਤਕੀ ਚੜ੍ਹਦੇ ਸੂਏ ਹੀ ਬਿਮਾਰ ਹੋ ਗਈ, ਫਿਰ ਪਸ਼ੂ ਉਹੋ ਜਿਹਾ ਸੰਭਲਦਾ ਨਹੀਂ ਹੈਗਾ, ਕਿਉਂਕਿ ਇੱਕ ਤਾਂ ਪਹਿਲਾਂ ਹੀ ਸਰੀਰ ਉਦੋਂ ਤਘੇੜ 'ਚ ਹੁੰਦਾ ਹੈ ਨਾ ਸੂਣ ਨਾਲ, ਅਤੇ ਦੂਜਾ ਜਦੋਂ ਵੀ ਪਸ਼ੂ ਚੜ੍ਹਦੇ ਸੂਏ ਬਿਮਾਰ ਹੋ ਗਿਆ, ਉਹ ਫਿਰ ਪੂਰਾ ਸੂਆ ਦੁੱਧ ਪੂਰਾ ਜਿਹਾ ਨਹੀਂ ਕੱਢਦਾ ਹੈਗਾ, ਮੈਂ ਤੁਹਾਨੂੰ ਕਹਾਂ ਪੀਕ ਲੈਵਲ ਜਿਹਾ ਨਹੀਂ ਕੱਢਦਾ। ਅਤੇ ਫਿਰ ਵੀ ਆਪਾਂ ਨੂੰ ਦੁੱਧ ਵਧੀਆ ਪਿਆ ਗਈ। ਸ਼ੁਰੂ ਸ਼ੁਰੂ 'ਚ ਇੱਕੀ ਬਾਈ 'ਤੇ ਚੱਲੀ ਗਈ, ਫਿਰ ਵੀਹ 'ਤੇ ਆ ਗਈ, ਫਿਰ ਅਠਾਰਾਂ 'ਤੇ ਕਿੰਨਾ ਟਾਈਮ ਲਾ ਗਈ, ਡੇਢ ਦੋ ਮਹੀਨੇ। ਅਤੇ ਆਹ ਹੁਣ ਇਹ ਗਰਮੀ ਆ ਅਤੇ ਇੱਕ ਗੱਭਣ ਰਹਿ ਗਈ ਆ, ਅਤੇ ਸੂਈ ਨੂੰ ਵੀ ਵਾਹਵਾ ਟਾਈਮ ਹੋ ਗਿਆ, ਛੇ ਮਹੀਨੇ ਸਵਾ ਛੇ ਮਹੀਨੇ ਹੋ ਗਏ ਘੱਟੋ ਘੱਟ। ਅਤੇ ਮੇਰੇ ਹਿਸਾਬ ਨਾਲ ਤਾਂ, ਮੇਰੇ ਮੁਤਾਬਕ ਤਾਂ ਬਾਈ ਦੁੱਧ ਬਹੁਤ ਵਧੀਆ ਚ ਚੱਲ ਰਹੀ ਆ ਇਹ, ਅਤੇ ਜਿਹੜੇ ਹਿਸਾਬ ਨਾਲ ਆਪਣੇ ਇਕੱਲੀ ਤੂੜੀ ਆ। ਅਤੇ ਗੁਰਸੇਵਕ ਬਾਈ, ਬਾਈ ਤੁਸੀਂ ਫੋਗਰ ਦੂਜੇ ਲਿਆਓ ਜਿਹੜੇ ਛੋਟੇ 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 ਹੁੰਦੇ ਨੇ ਨਿੱਪਲ, ਉਹੀ ਲੈਣ ਜਾਣਾ ਬਾਈ ਗੁਰਸੇਵਕ ਅੱਜ ਦੇਖਦਾ ਯਾਰ, ਜੇ ਲਿਆਉਣਾ ਅੱਜ, ਜੇ ਹੋ ਗਿਆ ਤਾਂ ਹੱਲ ਅੱਜ ਲਿਆਉਂਗਾ, ਕਿਉਂਕਿ ਥੋੜ੍ਹਾ ਜਿਹਾ ਗਿੱਲਾ ਵੱਧ ਕਰਕੇ ਕਰਕੇ ਮੇਰਾ ਲਾਉਣ ਨੂੰ ਜੀਅ ਨਹੀਂ ਸੀ ਕਰਦਾ। ਹੁਣ ਆਪਾਂ ਨੂੰ ਫਿਰ ਲਾਉਣੇ ਪੈਣੇ ਸੀ ਪਿੱਦੀ ਕਰਕੇ, ਇਹ ਨਹੀਂ ਆਹ ਦੇ ਪੱਖੇ ਥੱਲੇ ਉਹ ਖੜ੍ਹਦੀ ਆ ਫਿਰ ਸਮਾਂ ਤੇ ਇਹ ਜਦੋਂ ਚਲਾ ਦਈਏ ਫਿਰ ਇੱਥੇ ਖੜ੍ਹੀ ਰਹੀ ਆ ਕੱਲ੍ਹ ਸਾਰਾ ਦਿਨ ਆਪਦੀ ਜਗ੍ਹਾ 'ਤੇ ਇੱਥੇ ਖੋਲ੍ਹਣੀ ਦੀ ਸੇਧ ਨੂੰ। ਲਿਆਉਂਦੇ ਆ ਬਾਈ ਅੱਜ ਉਹ ਧੁੰਦ ਜੀ ਵਾਲੇ, ਪਿਛਲੇ ਸਾਲ ਪਏ ਸੀ ਯਾਰ, ਮੈਂ ਸਣੇ ਉਹ ਪੈਪ ਪੂਪ ਸਾਰਾ ਕੁਛ ਵਿੱਚ ਹੀ ਉਵੇਂ ਕਬਾੜੀਏ ਨੂੰ ਫੜਾਤਾ ਉਹ, ਕਿਉਂਕਿ ਪੈਪ ਹਰੇਕ ਸਾਲ ਬਦਲੀ ਲਿਆ ਕਰੋ, ਕਿਉਂਕਿ ਨੋਜ਼ਲਾਂ ਦੀ ਜਿਹੜੇ ਮੂੰਹ ਹੁੰਦੇ ਆ ਬਾਹਲੇ ਬਰੀਕ ਹੁੰਦੇ ਆ ਬਾਈ ਇਹ, ਅਤੇ ਜੇ ਇਹਦੇ 'ਚ ਕਚਰਾ ਫਸ ਜੇ, ਕਿਉਂਕਿ ਪੈਪਾਂ ਸਾਲ ਪਈਆਂ ਰਹਿਣੀਆਂ ਨੇ ਛੇ ਮਹੀਨੇ, ਉਹ 'ਚ ਜਲੀ ਤਾਂ ਜੰਮਣੀ ਜੰਮਣੀ ਆ, ਅਤੇ ਫਿਰ ਇਹ ਔਖਾ ਕਰਦੇ ਨੇ, ਨੋਜ਼ਲਾਂ ਖਰਾਬ ਕਰਨ ਤੱਕ ਚਲਿਆ ਜਾਂਦਾ ਕੰਮ। ਅਤੇ ਹਾਂ ਵੀਰੇ ਨੇ ਕੱਲ੍ਹ ਨਾ ਅਸੀਂ ਘਰੇ ਬੈਠੇ ਗੱਲਾਂ ਕਰਦੇ ਸੀ, ਸ਼ਮਸ਼ੇਰ ਬਾਈ ਨੇ ਉਹੀ ਕਮੈਂਟ ਕਰਤਾ। ਮੈਂ ਹਜੇ ਘਰੇ ਗੱਲਾਂ ਕਰਦਾ ਸੀ, ਮੈਂ ਕਿਹਾ ਇੱਥੋਂ ਆਏ ਇੱਧਰ ਨੂੰ ਅਤੇ ਇੱਥੋਂ ਆਏ ਸਾਰੇ ਚਾਰੇ ਪਾਸੇ ਬਗਲ ਦੇਵੇ, ਮੈਂ ਕਿਹਾ ਇਹ ਸ਼ੈੱਡ ਦੇ ਉਹ ਜਿਹੜੇ ਧੁੰਦ ਵਾਲੇ ਹੁੰਦੇ ਆ ਛੋਟੇ, ਮੈਂ ਕਿਹਾ ਜਦੋਂ ਹਵਾ ਅੰਦਰ ਨੂੰ ਆਊ ਆਪੇ ਠੰਡੀ ਹੋ ਕੇ ਆਊ। ਵੀਰੇ ਨੇ ਕਮੈਂਟ ਹੀ ਉਹੀ ਕਰਤਾ, ਕਹਿੰਦੇ ਸ਼ੈੱਡ ਦੇ ਚਾਰੇ ਪਾਸੇ ਲਾਓ। ਹਾਂਜੀ ਬਾਈ ਦੇਖਦੇ ਹਾਂ ਸ਼ਮਸ਼ੇਰ, ਆਉਂਦੀ ਵਾਰ ਨੂੰ ਦੇਖਾਂਗੇ ਬਾਈ। ਬਾਈ ਕਹਿੰਦਾ ਵੀ ਫੁਹਾਰੇ ਚਾਰੇ ਪਾਸੇ ਬਗਲ ਦਿਓ, ਫਿਰ ਅੰਦਰ ਨੂੰ ਹਵਾ ਠੰਡੀ ਆਊ।
ਬਾਸ਼ੂ ਗੁੱਜਰ ਵੀਰ ਜੀ, ਅੱਜ ਵੀਡੀਓ 'ਚ ਆਵਾਜ਼ ਘੱਟ ਸੀ ਵੀਰੇ, ਤਾਂ ਆਵਾਜ਼ ਤਾਂ ਘੱਟ ਸੀ, ਮੈਂ ਆਵਾਜ਼ ਬਾਅਦ 'ਚੋਂ ਲਾਈ ਸੀ ਵੀਰੇ, ਅਤੇ ਉਹ ਰਿਕਾਰਡਿੰਗ ਸੀਗੀ ਭਰਾ। ਅਤੇ ਕਿਉਂਕਿ ਸਵੇਰੇ ਸਵੇਰੇ ਯਾਰ ਉਹਦੇ ਕਹਿਣਾ ਵਾਂਗੂ ਕੱਲ੍ਹ ਸ਼ਾਮ ਦੀ ਵੀਡੀਓ ਸੀਗੀ, ਉਦੋਂ ਫਿਰ ਇੰਨੀ ਉੱਚੀ ਬੋਲਿਆ ਨਹੀਂ ਜਾਂਦਾ। ਆਪਾਂ ਜਦੋਂ ਕੰਮ ਕਰਦੇ ਹੁੰਦੇ ਹਾਂ, ਕੈਮਰਾ ਦੂਰ ਹੁੰਦਾ ਬਾਈ, ਸਟੈਂਡ ਜਿਹੇ 'ਤੇ ਲਾਇਆ ਹੋਇਆ, ਅਤੇ ਤਾਂ ਕਰਕੇ ਫਿਰ ਮੈਂ ਆਵਾਜ਼ ਬਾਅਦ 'ਚੋਂ ਉਹ 'ਚ ਐਡ ਕੀਤੀ ਸੀਗੀ, ਤਾਂ ਥੋੜ੍ਹੀ ਜਿਹੀ ਘੱਟ ਰਹਿ ਗਈ ਵੀਰੇ। ਨਰਵਾਲ I D ਤੋਂ ਆ ਵੀਰ। ਅਤੇ ਸ਼ੈੱਡ ਦੇ ਉੱਪਰ ਜੇ ਆਪਾਂ ਫੂਸ ਸਰਕੰਡਾ ਪਾ ਦਿੱਤਾ ਦੇਈਏ ਤਾਂ ਕੋਈ ਫਰਕ ਪਊ ਜਾਂ ਫੋਗਰ ਜ਼ਿਆਦਾ ਸਹੀ ਨੇ? ਵੀਰੇ ਦੋਨੇ ਪਾਸੇ ਹੀ ਸੈੱਟ ਆ ਕੰਮ ਊਂ ਤਾਂ। ਵੈਸੇ ਹੁਣ ਤਾਂ ਸੁੱਖਾ ਬਹੁਤ ਹੋ ਗਿਆ, ਭੰਗ ਜਿਹਨੂੰ ਕਹਿ ਦਿੰਦੇ ਆ, ਅਤੇ ਉਹਨੂੰ ਵਢਾ ਲਓ। ਮੈਂ ਵੀ ਸ਼ਾਇਦ ਥੋੜ੍ਹੇ ਦਿਨਾਂ ਤੱਕ ਦਿਹਾੜੀਆਂ ਲਾਊਂਗਾ। ਮੈਂ ਕਹਿੰਦਾ ਇੱਕ ਅੱਧਾ ਮੀਂਹ ਪੈ ਜੇ ਫਿਰ ਇਹ ਫੈਲਰ ਦਾ ਬਹੁਤ ਆ ਸੁੱਖਾ। ਅਤੇ ਜੀ ਆ ਤਾਂ ਮੇਰਾ ਵੀ ਕਰਦਾ ਵੀ ਐਂ ਸ਼ੈੱਡ ਦੇ ਉੱਪਰ ਨਾ, ਛੋਟੇ ਸ਼ੈੱਡ 'ਤੇ, ਇੰਨਾ ਵਾਲੇ 'ਤੇ ਇਕੱਲੇ 'ਤੇ, ਆਹ ਜਿੱਥੇ ਪਸ਼ੂ ਬੰਨੇ ਹੋਏ ਨੇ, ਆਹ ਉਰਲੇ 'ਤੇ ਨਹੀਂ, ਆਹ ਪਰਲੇ 'ਤੇ ਬਈ ਸੁੱਖਾ ਵੱਢ ਕੇ ਨਾ ਉੱਤੇ ਪਵਾ ਕੇ ਉੱਤੋਂ ਦੀ ਰੱਸੀਆਂ ਬਗਲ ਦਾਂਗੇ। ਚਲੋ ਕੁਛ ਤਾਂ ਅਸਰ ਹੁੰਦਾ ਹੀ ਆ ਹੈ ਨਾ ਗਰਮੀ ਤੋਂ। ਗਰਮੀ ਪੈ ਵੀ ਬਾਹਲਾ ਰਹੀ ਹੈ ਯਾਰ, ਕੱਲ੍ਹ ਛਿਆਲੀ ਸੰਤਾਲੀ ਡਿਗਰੀ ਹੋਇਆ ਪਿਆ ਸੀਗਾ, ਐਂ ਬੱਸ ਕਰਾਉਣ ਵਾਲਾ ਕੰਮ ਆ। ਆ ਹੁਣ ਜਿਹੜੀ ਇਹਨਾਂ ਨੀਂਦ ਲਾ ਲਈ ਲਾ ਲਈ, ਉਦੋਂ ਬਾਅਦ ਤਾਂ ਇਹ ਖੜੀਆਂ ਰਹਿੰਦੀਆਂ ਨੇ ਫਿਰ ਜਦੋਂ ਫੁਹਾਰੇ ਚੱਲ ਪਏ। ਵੈਸੇ ਇੱਥੇ ਤੱਕ ਬਸ ਗਿੱਲਾ ਕੀਤਾ ਕੱਲ੍ਹ ਫੁਹਾਰਿਆਂ ਨੇ ਵੱਧ ਤੋਂ ਵੱਧ, ਆ ਜਿੱਥੇ ਇਹਦੀ ਪੂਛ ਆ ਘਾੜੇ ਵਾਲੀ ਦੀ, ਇੱਧਰੋਂ ਆਹ ਜਿੱਥੇ ਇਹਦੇ ਪੈਰ ਨੇ ਮੂਹਰਲੇ, ਬਸ ਇੱਥੇ ਇੱਥੇ ਤੱਕ ਵਿਚਾਲਾ ਵਿਚਾਲਾ ਜਿਹਾ ਗਿੱਲਾ ਕੀਤਾ। ਊਂ ਹਵਾ ਜਾਣੀ ਕਿ ਥੋੜ੍ਹੀ ਚੇਂਜ ਕਰਤੀ ਸੀਗੀ, ਠੰਡੀ ਜਿਹੀ ਕਰਤੀ ਥੋੜ੍ਹੀ ਜਿਹੀ। ਮੈਨੂੰ ਦੇਖ ਦੇਖ ਕੇ ਸਾਰੀਆਂ ਉੱਠੀ ਜਾਂਦੀਆਂ ਨੇ। ਚਲੋ ਮਿਲਦੇ ਹਾਂ ਜੀ ਫਿਰ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਭਰਾ ਸਾਰਿਆਂ ਨੂੰ।